ਮੁਫਤ ਬੀਅਰ ਨੂੰ ਲੈ ਕੇ ਇੱਕ ਆਫਰ ਦਿੱਤੀ ਗਈ ਆ, ਪਰ ਇਸ ਦੇ ਪਿੱਛੇ ਸ਼ਰਤ ਇਹ ਆ ਕਿ ਇਸ ਬੀਅਰ ਬਾਰ ਦੇ ਵੱਲੋਂ ਜਾਂ ਫਿਰ ਕਲੱਬ ਦੇ ਵੱਲੋਂ ਦਿੱਤੇ ਗਏ ਇਸ ਕੰਮ ਨੂੰ ਕਰਨ ਦੇ ਵਿੱਚ ਤੁਸੀਂ ਕਾਮਯਾਬ ਹੋਣੇ ਚਾਹੀਦੇ ਹੋ। ਇਹਨਾਂ ਦੇ ਵੱਲੋਂ ਇੱਕ ਸੋਸ਼ਲ ਮੀਡੀਆ ਖਾਤੇ ਐਕਸ ਦੇ ਉੱਪਰ, ਜਾਣੀ ਕਿ ਆਪਣੇ ਓਲਡ ਸਟੇਟ ਸਲੂਨ ਜਿਹੜਾ, ਇਸ ਦੇ ਵੱਲੋਂ ਆਫਰ ਇਹ ਦਿੱਤੀ ਗਈ ਆ ਕਿ ਜੇਕਰ ਤੁਸੀਂ ਅਮਰੀਕਾ ਦੇ ਵਿੱਚੋਂ ਕਿਸੇ ਇਲੀਗਲ ਇਮੀਗ੍ਰੈਂਟਸ, ਜਾਣੀ ਕਿ ਜਿਹੜਾ ਗੈਰ ਕਾਨੂੰਨੀ ਤਰੀਕੇ ਦੇ ਨਾਲ ਪ੍ਰਵਾਸੀ ਅਮਰੀਕਾ ਦੇ ਵਿੱਚ ਰਹਿ ਰਿਹਾ, ਉਸ ਦੀ ਤੁਸੀਂ ਪਛਾਣ ਕਰਵਾਉਂਦੇ ਹੋ ਤੇ ਉਸ ਤੋਂ ਬਾਅਦ ਇਮੀਗ੍ਰੇਸ਼ਨ ਜਾਂ ਫਿਰ ਕਸਟਮ ਇਨਫੋਰਸਮੈਂਟ ਡਿਪਾਰਟਮੈਂਟ ਆ, ਉਸ ਨੂੰ ਜਿਹੜਾ ਅਮਰੀਕਾ ਤੋਂ ਜਾਂ ਫਿਰ ਉਸ ਦੇ ਸ਼ਹਿਰ ਲਦਾਹੋ ਤੋਂ ਡਿਪੋਰਟ ਕਰਨ ਦੇ ਵਿੱਚ ਕਾਮਯਾਬ ਹੋ ਜਾਂਦਾ, ਤੇ ਤੁਹਾਨੂੰ ਇਸ ਓਲਡ ਸਟੇਟ ਸਲੂਨ ਦੇ ਵਿੱਚ ਇੱਕ ਮਹੀਨਾ ਮੁਫਤ ਅਨਲਿਮਟਿਡ ਜਿਹੜੀ ਬੀਅਰ ਮਿਲੇਗੀ। ਤਾਂ ਹੁਣ ਦੇਖਣਾ ਹੋਵੇਗਾ ਕਿ ਕਿੰਨੇ ਕੁ ਲੋਕ ਜਾਂ ਫਿਰ ਆਮ ਲੋਕਾਂ ਦੁਆਰਾ ਇਸ ਓਲਡ ਸਟੇਟ ਸਲੂਨ ਦੀ ਜਿਹੜੀ ਗੱਲ ਮੰਨ ਕੇ ਕਿੰਨੇ ਕੁ ਲੋਕਾਂ ਨੂੰ ਡਿਪੋਰਟ ਕਰਾਇਆ ਜਾਂਦਾ ਤੇ ਉਸ ਤੋਂ ਬਾਅਦ ਕਿੰਨੀਆਂ ਕੁ ਜਿਹੜੀਆਂ ਮੁਫਤ ਦੇ ਵਿੱਚ ਬੀਅਰਾਂ ਪੀਤੀਆਂ ਜਾਂਦੀਆਂ ਨੇ। ਪਰ ਇਸ ਨੀਤੀ ਦੇ ਪਿੱਛੇ ਸਾਫ਼ ਨਜ਼ਰ ਆ ਰਿਹਾ ਕਿ ਅਮਰੀਕਾ ਦੇ ਬਹੁਤ ਸਾਰੇ ਲੋਕ ਜਾਂ ਫਿਰ ਕਾਰੋਬਾਰੀ ਵੀ ਇਹ ਚਾਹ ਰਹੇ ਨੇ ਕਿ ਗੈਰ ਕਾਨੂੰਨੀ ਪ੍ਰਵਾਸੀ ਹੁਣ ਅਮਰੀਕਾ ਦੇ ਵਿੱਚ ਨਾ ਰਹਿਣ, ਜਿਸ ਤਰੀਕੇ DonaldTrump ਨੀਤੀਆਂ ਬਣਾ ਰਹੇ ਨੇ।